ਐਸੇ ਕੀ ਵਿਚਾਰ ਬਦਲ ਗਏ ਕਿ ਇਸ ਯੁੱਗ ਨੂੰ ਕਲਯੁਗ ਕਹਿਣਾ ਪਿਆ? ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਹਾ, ਬਦਲਿਆ ਤੇ ਕੁਛ ਵੀ ਨਹੀਂ, ਫਿਰ ਕਿਵੇਂ ਕਹਿੰਦੇ ਹੋ ਯੁੱਗ ਬਦਲ ਗਿਆ, ਕਲਯੁਗ ਹੈ? ਤਾਂ ਉਸ ਵਕਤ ਦੇ ਤਾਰਕਿਕ ਲੋਕਾਂ ਨੇ ਸਤਿਗੁਰ ਨੂੰ ਕਿਹਾ, ਤਾਂ ਤੁਹਾਡੇ ਕਹੇ ਮੁਤਾਬਕ ਮੰਨ ਲਈਏ ਯੁੱਗ ਨਹੀਂ ਬਦਲਿਆ? ਮਹਾਰਾਜ ਕਹਿੰਦੇ ਨੇ ਬਦਲਿਆ, ਬਦਲਿਆ, ਪਰ ਜਿਸ ਢੰਗ ਨਾਲ ਤੁਸੀਂ ਤਬਦੀਲੀ ਮੰਨਦੇ ਹੋ ਉਸ ਢੰਗ ਨਾਲ ਨਹੀਂ। ਨਾ ਸੂਰਜ ਬਦਲਦਾ ਹੈ, ਨਾ ਜ਼ਮੀਨ ਬਦਲਦੀ ਹੈ, ਨਾ ਆਸਮਾਨ ਬਦਲਦਾ ਹੈ, ਨਾ ਗ੍ਰਹਿ ਨਛੱਤਰ ਤਾਰੇ ਬਦਲਦੇ ਨੇ। ਮਨੁੱਖ ਦੇ ਵਿਚਾਰ ਬਦਲ ਜਾਂਦੇ ਨੇ, ਸੋਚਣ ਦਾ ਢੰਗ ਬਦਲ ਜਾਂਦਾ ਹੈ, ਰਹਿਣ ਸਹਿਣ ਬਦਲ ਜਾਂਦਾ ਹੈ, ਤਰਜ਼ੇ ਜ਼ਿੰਦਗੀ ਬਦਲ ਜਾਂਦੀ ਹੈ, ਯੁੱਗ ਬਦਲ ਜਾਂਦਾ ਹੈ। ਇਹ ਯੁੱਗ ਦੀ ਤਬਦੀਲੀ। ਤੋ ਮਹਾਰਾਜ ਐਸੇ ਕੀ ਵਿਚਾਰ ਬਦਲੇ ਨੇ ਕਿ ਇਸ ਯੁੱਗ ਨੂੰ ਕਲਯੁਗ ਕਹਿਣਾ ਪਿਆ? ਮਹਾਰਾਜ ਕਹਿੰਦੇ, ਜੇ ਕੋ ਸਤ ਕਰੇ ਸੋ ਛੀਜੇ, ਤਪ ਘਰ ਤਪ ਨਾ ਹੋਈ। ਸਤ ਦੇ ਅਰਥ ਸ਼ਬਦ ਦੀ ਚਾਲ ਦੇ ਮੁਤਾਬਕ ਹੁੰਦੇ ਨੇ ਔਰ ਸਤ ਸ਼ਬਦ ਆਪਣੇ ਵਿੱਚ ਬਹੁਤ ਸਾਰੇ ਅਰਥ ਛੁਪਾਈ ਬੈਠਾ ਹੈ। ਸਤ ਸੱਚ, ਸਤ ਸਦੀਵੀ, ਸਤ ਕਾਇਮ ਦਾਇਮ, ਸਤ ਉੱਚਾ ਆਚਰਣ, ਸਤ ਪਰਉਪਕਾਰੀ ਬਿਰਤੀ। ਮਹਾਰਾਜ ਕਹਿੰਦੇ ਜੇ ਕੋ ਸਤ ਕਰੇ, ਕੋਈ ਇਖਲਾਕ ਧਾਰਨ ਕਰੇ, ਪਰਉਪਕਾਰ ਕਰਨਾ ਚਾਹੇ ਔਰ ਕਰੇ, ਨੇਕ ਬਣਨ ਦਾ ਯਤਨ ਕਰੇ, ਸੋ ਛੀਜੇ, ਛਿਜ ਜਾਏਗਾ, ਨਹੀਂ ਰਹਿ ਸਕੇਗਾ, ਨਹੀਂ ਰਹਿ ਸਕੇਗਾ। ਇਹ ਵੀ ਮੈਂ ਅਰਜ਼ ਕਰਦੇ ਹਾਂ, ਜੇ ਕੋ ਸਤ ਕਰੇ ਸੋ ਛੀਜੇ, ਤਪ ਘਰ ਤਪ ਨਾ ਹੋਏ। ਤਪੀਸ਼ਵਰ ਤੋਂ ਤਪ ਨਹੀਂ ਹੋਵੇਗਾ, ਨਹੀਂ ਕਰ ਸਕੇਗਾ। ਧਰਮ ਦੀ ਸਾਧਨਾ ਤੇ ਜਪ ਤਪ ਤੇ ਖੜੀ ਹੈ। ਤਪ ਤਪਸ਼ ਨੂੰ ਕਹਿੰਦੇ ਨੇ, ਜਪ ਤਪ, ਜਪ ਦਾ ਤਪ, ਜਪ ਦੀ ਤਪਸ਼, ਜਪ ਦੀ ਅਗਨੀ। ਜਪ ਦੀ ਅਗਨੀ ਨੂੰ ਪਤੰਜਲੀ ਨੇ ਯੋਗਾ ਅਗਨ ਕਿਹਾ, ਕਬੀਰ ਨੇ ਬ੍ਰਹਮ ਅਗਨ ਕਿਹਾ, ਬ੍ਰਹਮ ਅਗਨ ਸਹਿਜੇ ਪਰਜਾਲੀ, ਏਕੇ ਚੋਟ ਸਿਧਾਇਆ। ਭਗਤ ਕਬੀਰ। ਬ੍ਰਹਮ ਅਗਨੀ, ਗੁਰਮਤਿ ਇਸ ਨੂੰ ਨਾਮ ਅਗਨ ਕਹਿੰਦੀ ਹੈ। ਪਤੰਜਲੀ ਜਿਹਨੇ ਯੋਗ ਮਤ ਨੂੰ ਜਨਮ ਦਿੱਤਾ ਤੇ 6 ਸ਼ਾਸਤਰਾਂ ਦੇ ਚ ਯੋਗ ਸ਼ਾਸਤਰ ਦਾ ਉਹ ਲਿਖਾਰੀ ਹੈ, ਉਹ ਇਸ ਨੂੰ ਯੋਗਾ ਅਗਨ ਕਹਿੰਦਾ ਹੈ। ਮੂਲ ਰੂਪ ਦੇ ਚ ਯੋਗੀਆਂ ਦੇ ਚ ਔਰ ਭਾਰਤ ਦੇ ਚ ਬੋਧੀਆਂ, ਜੈਨੀਆਂ, ਸਨਾਤਨੀਆਂ ਤੇ ਸਿੱਖਾਂ ਦੇ ਚ ਜੋ ਵਿਆਪਕ ਰੂਪ ਦੇ ਸ਼ਬਦ ਪ੍ਰਚਲਿਤ ਹੈ, ਜਪ ਤਪ, ਜਪ ਤਪ, ਜਪ ਦੀ ਤਪਸ਼, ਜਪ ਦੀ ਅਗਨੀ। ਅੱਗ ਦਾ ਕੰਮ ਕੀ ਹੈ? ਜਲਾਣਾ, ਸਾੜਨਾ। ਅੱਗ ਦੇ ਚ ਕੁਛ ਵੀ ਪਾਓ ਜਲ ਜਾਏਗਾ, ਰਾਖ ਹੋ ਜਾਏਗਾ, ਖਾਕ ਹੋ ਜਾਏਗਾ। ਅਗਰ ਜਪ ਇੱਕ ਅਗਨੀ ਹੈ, ਬ੍ਰਹਮ ਇੱਕ ਅਗਨੀ ਹੈ, ਯੋਗਾ ਇੱਕ ਅਗਨੀ ਹੈ, ਨਾਮ ਇੱਕ ਅਗਨੀ ਹੈ, ਇਹਦੇ 'ਚ ਕੀ ਜਲਦਾ ਹੈ? ਜਲਦਾ ਹੈ ਇਹਦੇ 'ਚ ਵੀ, ਇਹਦੇ 'ਚ ਔਗਣ ਜਲ ਜਾਂਦੇ ਨੇ, ਇਹਦੇ 'ਚ ਜਨਮਾਂ ਜਨਮਾਂਤਰਾਂ ਦੇ ਪਤਿਤ ਸੰਸਕਾਰ ਜਲ ਜਾਂਦੇ ਨੇ, ਇਹਦੇ ਜਨਮਾਂ ਜਨਮਾਂਤਰਾਂ ਦੇ ਕੀਤੇ ਹੋਏ ਗੁਨਾਹਾਂ ਦੀ ਛਾਪ ਜਲ ਜਾਂਦੀ ਹੈ। ਨਾਮ ਦੀ ਅਗਨ, ਜਪ ਦੀ ਤਪਸ਼, ਬ੍ਰਹਮ ਦੀ ਅਗਨ, ਯੋਗਾ ਅਗਨ ਜੈਸੇ ਪ੍ਰਜੁਲਤ ਆਉਂਦੀ ਹੈ, ਜਨਮਾਂ ਜਨਮਾਂਤਰਾਂ ਦੇ ਗੁਨਾਹ ਜਲ ਜਾਂਦੇ, ਰਹਿੰਦੇ ਹੀ ਨਹੀਂ। ਉਦੋਂ ਮਨੁੱਖ ਨੂੰ ਪਤਾ ਚੱਲਦਾ ਹੈ ਨਾਮ ਦੀ ਮਹਿਮਾ ਦਾ, ਪ੍ਰਭੂ ਦੀ ਮਹਿਮਾ ਦਾ। ਇੱਕ ਸ਼ਾਇਰ ਤੇ ਇੰਜ ਕਹਿੰਦਾ ਹੈ, ਗੁਨਾਹੋਂ ਕੋ ਮੇਰੇ ਤੇਰੀ ਰਹਿਮਤ ਪੇ ਨਾਜ਼ ਹੈ, ਗੁਨਾਹੋਂ ਕੋ ਮੇਰੇ ਤੇਰੀ ਰਹਿਮਤ ਪੇ ਨਾਜ਼ ਹੈ, ਕਿਉਂਕਿ ਮੈਂ ਬੰਦਾ ਹੂੰ ਤੂੰ ਬੰਦਾ ਨਿਵਾਜ਼ ਹੈ। ਮੇਰੇ ਗੁਨਾਹ ਵੀ ਤੇਰੇ ਤੇ ਮਾਣ ਕਰਦੇ ਨੇ, ਐ ਪ੍ਰਭੂ ਤੇਰੀ ਰਹਿਮਤ ਬੜੀ ਪ੍ਰਬਲ ਹੈ, ਬੜੀ ਪ੍ਰਬਲ ਹੈ। ਤੇਰੀ ਰਹਿਮਤ ਦੇ ਸਾਹਮਣੇ ਮੇਰੇ ਗੁਨਾਹ ਕੀ ਨੇ? ਕੁਛ ਵੀ ਨਹੀਂ, ਕੁਛ ਵੀ ਨਹੀਂ। ਗੁਨਾਹੋਂ ਕੋ ਮੇਰੇ ਤੇਰੀ ਰਹਿਮਤ ਪੇ ਨਾਜ਼ ਹੈ। ਈਰਾਨ ਦੇ ਵਿੱਚ ਇੱਕ ਸੂਫੀ ਸੰਤ ਹੋਇਆ ਹਾਫਿਜ਼, ਉਹਦਾ ਬਹੁਤ ਵੱਡਾ ਗ੍ਰੰਥ ਵੀ, ਉਹਨੂੰ ਦੀਵਾਨ ਹਾਫਿਜ਼ ਕਹਿੰਦੇ ਨੇ।
ਉਹ ਕਹਿੰਦਾ, ਸਦ ਸਾਲਾ ਪਾ ਇਮਤਿਹਾਨ ਗੁਨਾਹ ਖਵਾਹਮ ਕਰਦ। ਐ ਮੇਰੇ ਖੁਦਾ, ਜੇ ਸਦ ਸਾਲਾ ਮੈਨੂੰ ਤੂੰ 100 ਸਾਲ ਦੀ ਜ਼ਿੰਦਗੀ ਦਿੱਤੀ, ਗੁਨਾਹ ਕਰਾਂਗਾ, ਪਾਪ ਕਰਾਂਗਾ। ਹੱਦ ਹੋ ਗਈ। ਇੱਕ ਫਕੀਰ ਜਦੋਂ ਉਸਨੇ ਸ਼ੇਰ ਲਿਖਿਆ, ਉਦੋਂ 60 ਵਰਿਆਂ ਦਾ ਤੇ ਹੈਗਾ ਹੀ ਸੀ। ਏ ਖੁਦਾ, ਜੇ ਮੈਂ 100 ਸਾਲ ਤੱਕ ਜ਼ਿੰਦਾ ਰਿਹਾ, ਗੁਨਾਹ ਕਰਾਂਗਾ। ਕਿਉਂ? ਈਰਾਨ ਦੇ ਸਭ ਤੋਂ ਵੱਡਾ ਫਕੀਰ ਇਸ ਨੂੰ ਮੰਨਦੇ ਨੇ, ਬਾਕੀ ਫਿਰ ਨੰਬਰ 2 ਤੇ ਆਉਂਦੇ ਨੇ ਸਾਰੇ। ਸਾਦੀ ਹੈ, ਮੌਲਾਨਾ ਰੂਮ ਹੈ, ਸ਼ਮਸ ਤਬਰੇਜ਼ ਹੈ, ਫਿਰਦੌਸੀ ਹੈ। ਸ਼ਾਇਦ ਆਪ ਨੂੰ ਪਤਾ ਹੋਵੇ, ਫਿਰਦੌਸੀ ਦਾ ਹਵਾਲਾ ਤੇ ਗੁਰੂ ਗੋਬਿੰਦ ਸਿੰਘ ਵੀ ਦਿੰਦੇ ਨੇ ਜ਼ਫਰਨਾਮੇ ਵਿੱਚ। ਔਰੰਗਜ਼ੇਬ ਨੂੰ ਜੋ ਜ਼ਫਰਨਾਮਾ ਲਿਖਿਆ, ਉਹਦੇ ਚ ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਚੇ ਖੁਸ਼ ਗੁਫਤ ਫਿਰਦੌਸੀ ਖੁਸ਼ਤਰ ਜ਼ਬਾਂ ਕਿ ਜ਼ੂਦੀ ਬਵਦ ਕਾਰੇ ਆਹਿਰ ਮਨਾ। ਐ ਔਰੰਗਜ਼ੇਬ, ਤੇਰੇ ਇਸਲਾਮੀ ਭਰਾ, ਮੁਸਲਮਾਨ ਭਰਾ ਫਿਰਦੌਸੀ ਨੇ ਕਿਤਨਾ ਸੋਹਣਾ ਆਖਿਆ। ਚਲੋ ਤੂੰ ਸਾਡੀ ਗੱਲ ਨਹੀਂ ਮੰਨਣੀ ਸੀ, ਨਾ ਮੰਨਦਾ, ਆਪਣੇ ਮੁਸਲਮਾਨ ਭਰਾ ਦੀ ਗੱਲ ਮੰਨਦਾ, ਉਸ ਮਹਾਨ ਆਲਮ ਦੀ। ਚੇ ਖੁਸ਼ ਗੁਫਤ ਫਿਰਦੌਸੀ ਖੁਸ਼ਤਰ ਜ਼ਬਾਂ ਕਿ ਜ਼ੂਦੀ ਬਵਦ ਕਾਰ ਆਹਿਰ ਮਨਾ। ਜਲਦਬਾਜ਼ੀ ਕਰਨਾ ਸ਼ੈਤਾਨਾਂ ਦਾ ਕੰਮ ਹੈ। ਤੂੰ ਹਰ ਕੰਮ ਦੇ ਵਿੱਚ ਜਲਦਬਾਜ਼ੀ ਕੀਤੀ ਹੈ, ਪਿਓ ਨੂੰ ਕੈਦ ਕਰਨ ਦੇ ਵਿੱਚ, ਭਰਾਵਾਂ ਨੂੰ ਮਾਰਨ ਦੇ ਵਿੱਚ, ਭੈਣ ਨੂੰ ਜੇਲ੍ਹ ਦੇ ਵਿੱਚ ਪਾਉਣ ਦੇ ਵਿੱਚ, 14 ਸੂਫੀ ਸੰਤਾਂ ਨੂੰ ਮਾਰਨ ਦੇ ਵਿੱਚ, ਹਜ਼ਾਰਾਂ ਮਨੁੱਖਾਂ ਨੂੰ ਕਤਲ ਕਰਨ ਦੇ ਵਿੱਚ, ਹਰ ਕੰਮ ਜਲਦਬਾਜ਼ੀ 'ਚ ਕੀਤਾ ਹੈ। ਕਾਹਲੀ ਤਬੀਅਤ ਦਾ ਮਨੁੱਖ, ਜਲਦਬਾਜ਼ ਮਨੁੱਖ ਸ਼ੈਤਾਨ ਹੁੰਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਹਿੰਮਤ ਹੈ, ਸ਼ੈਤਾਨ ਕਿਹਾ, ਤੂੰ ਸ਼ੈਤਾਨ। ਪਰ ਫਿਰਦੌਸੀ ਦਾ ਹਵਾਲਾ ਦੇਖ, ਕੁਝ ਫਕੀਰ ਈਰਾਨ ਵਿੱਚ ਬਹੁਤ ਅੱਛੇ ਪੈਦਾ ਹੋਏ ਨੇ। ਨੰਦ ਲਾਲ ਨੇ ਵੀ ਇਹਨਾਂ ਦਾ ਜ਼ਿਕਰ ਕੀਤਾ ਹੈ, ਕਿਸੇ ਵਕਤ ਤੁਹਾਡੇ ਸਾਹਮਣੇ ਰੱਖਾਂਗਾ। ਹਾਫਿਜ਼ ਕਹਿੰਦਾ ਹੈ, ਐ ਮੇਰੇ ਖੁਦਾ, ਜੇ ਤੂੰ ਮੈਨੂੰ 100 ਸਾਲ ਤੱਕ ਜ਼ਿੰਦਾ ਰੱਖਿਆ, ਗੁਨਾਹ ਕਰਾਂਗਾ, ਪਾਪ ਕਰਾਂਗਾ। ਕਿਉਂ?
ਸਦ ਸਾਲਾ ਬਾ ਇਮਤਿਹਾਨ ਗੁਨਾਹ ਖਵਾਹਮ ਕਰਦ ਤਾ ਜੁਰਮ ਮਨ ਅਸਤ ਬੇਸ਼ ਜਾਂ ਰਹਿਮਤ ਤੋ। ਫਿਰ ਮੈਂ ਇੱਕ ਪਲੜੇ ਦੇ ਵਿੱਚ ਆਪਣੇ 100 ਸਾਲ ਦੇ ਗੁਨਾਹ ਰੱਖਾਂਗਾ, ਤਰਾਜ਼ੂ ਦੇ ਪਲੜੇ ਦੇ ਵਿੱਚ ਤੇਰੀ ਇੱਕ ਪਲ ਦੀ ਰਹਿਮਤ ਰੱਖਾਂਗਾ, ਇੱਕ ਪਲ ਦੀ ਬਖਸ਼ਿਸ਼ ਮੈਂ ਤੋਲਾਂਗਾ। ਐ ਮੇਰੇ ਖੁਦਾ, ਮੇਰੇ 100 ਸਾਲ ਦੇ ਗੁਨਾਹ ਕੁਛ ਵੀ ਨਹੀਂ, ਤੇਰੀ ਇੱਕ ਪਲ ਦੀ ਰਹਿਮਤ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ। ਤੂੰ ਇਤਨਾ ਬਖਸ਼ਿੰਦਾ ਹੈ। ਇਹਨੂੰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਦੋਖਨ ਦੇਖਤ ਹੈ, ਦੇਖਦਾ ਹੈ, ਸਾਰੇ ਦੋਖਾਂ ਤੇ ਪਰਦਾ ਪਾਉਂਦਾ। ਸਤਿਗੁਰੂ ਢਾਕ ਲਿਆ ਮੋਹਿ ਪਾਪੀ ਪੜਦਾ, ਜੈ ਪ੍ਰਸਾਦ ਤੇਰੇ ਅਨਕ ਛਿੱਦਰ ਢਾਕੇ। ਯਕੀਨ ਜਾਣੋ, ਕੁਛ ਗੁਨਾਹ ਐਸੇ ਨੇ ਮਨੁੱਖ ਨਹੀਂ ਛੁਪਾ ਸਕਦਾ, ਰੱਬ ਨੇ ਪਰਦਾ ਪਾਇਆ, ਰੱਬ ਨੇ। ਗੁਸਤਾਖੀ ਮਾਫ। ਜੈ ਪ੍ਰਸਾਦ ਤੇਰੇ ਅਨਕ ਛਿੱਦਰ ਢਾਕੇ, ਪਤਾ ਨਹੀਂ ਤੇਰੇ ਕਿਤਨੇ ਗੁਨਾਹਾਂ ਨੂੰ ਉਸਨੇ ਢਕਿਆ ਹੋਇਆ ਹੈ। ਪਤਾ ਹੈ ਪਾਪ ਕਿਸ ਨੂੰ ਕਹਿੰਦੇ ਨੇ? ਮਨ ਬੁਰਾ ਸੋਚੇ ਪਾਪ ਹੈ। ਮੈਂ ਅਕਸਰ ਅਰਜ਼ ਕਰਦਾ ਹੁੰਦਾ, ਤਨ ਬੁਰਾ ਕਰ ਦੇਵੇ ਅਪਰਾਧ ਹੈ। ਅਪਰਾਧ ਕਾਨੂੰਨ ਸਮਾਜ ਦੀ ਪਕੜ ਦੇ ਚ ਆਉਂਦਾ ਹੈ, ਪਾਪ ਪਕੜ ਦੇ ਚ ਨਹੀਂ ਆਉਂਦਾ। ਬੁਰਾ ਸੋਚਣਾ, ਤੇ ਬੁਰਾ ਸੋਚਣਾ ਤਿੰਨ ਪੱਖ ਦਾ ਹੀ ਆਉਂਦਾ ਹੈ, ਤਿੰਨ ਤਰ੍ਹਾਂ ਦਾ ਆਉਂਦਾ ਹੈ। ਕਿਸੇ ਦੀ ਜਾਨ ਬਾਰੇ ਬੁਰਾ ਸੋਚਣਾ, ਕਿਸੇ ਦੇ ਮਾਲ ਬਾਰੇ ਬੁਰਾ ਸੋਚਣਾ, ਤੇ ਕਿਸੇ ਦੀ ਇੱਜ਼ਤ ਆਬਰੂ ਅਸਮਤ ਬਾਰੇ ਬੁਰਾ ਸੋਚਣਾ। ਬੁਰਾਈ ਇਹ ਕੇਂਦਰ ਤਿੰਨ ਹੀ ਰੱਖਦੀ ਏ, ਤੇ ਇਹਨਾਂ ਤਿੰਨਾਂ ਥਾਵਾਂ ਤੋਂ ਫਿਰ ਮਨੁੱਖ ਹਜ਼ਾਰਾਂ ਤਰ੍ਹਾਂ ਦੀਆਂ ਬੁਰਾਈਆਂ ਨੂੰ, ਔਗਣਾਂ ਨੂੰ ਜਨਮ ਦਿੰਦਾ ਹੈ। ਮੂਲ ਰੂਪ ਦੇ ਵਿੱਚ ਇਹ ਤਿੰਨ ਨੇ। ਕਿਸੇ ਦੀ ਜਾਨ ਬਾਰੇ ਬੁਰਾ ਸੋਚਣਾ, ਕਿਸੇ ਦੇ ਮਾਲ ਬਾਰੇ ਬੁਰਾ ਸੋਚਣਾ, ਕਿਸੇ ਦੀ ਇੱਜ਼ਤ ਆਬਰੂ ਬਾਰੇ ਬੁਰਾ ਸੋਚਣਾ, ਇਹ ਪਾਪ ਹੈ। ਕਿਸੇ ਦੀ ਜਾਨ ਖੋਹ ਲੈਣੀ ਅਪਰਾਧ ਹੈ। ਕਿਸੇ ਦਾ ਮਾਲ ਲੁੱਟ ਲੈਣਾ ਇਹ ਅਪਰਾਧ ਹੈ। ਕਿਸੇ ਦੀ ਇੱਜ਼ਤ ਲੁੱਟ ਲੈਣੀ ਇਹ ਅਪਰਾਧ ਹੈ। ਦੁਨੀਆ ਦੇ ਵਿੱਚ ਤਿੰਨ ਤਰ੍ਹਾਂ ਦੇ ਹੀ ਮਨੁੱਖ ਨੇ ਜੋ ਮਨੁੱਖਤਾ ਲਈ ਖਤਰਾ ਨੇ: ਕਾਤਲ, ਡਕੈਤ ਤੇ ਬਲਾਤਕਾਰੀ, ਦੁਰਾਚਾਰੀ। ਹੋਰ ਨਹੀਂ, ਇਹ ਸਾਰੀ ਦੁਨੀਆ 'ਚ ਨੇ। ਇਹਨਾਂ ਤੋਂ ਰਹਿਤ ਕੋਈ ਸ਼ਹਿਰ ਨਹੀਂ ਹੋਵੇਗਾ। ਇੱਕ ਸ਼ਹਿਰ ਦਾ ਵੀ ਤੁਸੀਂ ਨਾਂ ਨਹੀਂ ਲੈ ਸਕਦੇ ਕਿ ਖਤਰਾ ਨਹੀਂ ਹੈ। ਤਾਂ ਖਤਰਾ ਕਿਹਨਾਂ ਤੋਂ ਆਉਂਦਾ ਹੈ? ਇਹਨਾਂ ਤਿੰਨਾਂ ਤੋਂ ਹੀ ਆਉਂਦਾ ਹੈ, ਹੋਰ ਕੋਈ ਚੌਥਾ ਨਹੀਂ ਆਉਂਦਾ।
ਜੋ ਜਾਨ ਦੇ ਲਈ ਖਤਰਾ ਬਣ ਜਾਏ ਤੇ ਖੋਹ ਲਵੇ, ਕਾਤਲ। ਜੋ ਮਾਲ ਲਈ ਖਤਰਾ ਬਣੇ ਤੇ ਲੁੱਟ ਲਵੇ, ਡਕੈਤ। ਜੋ ਇੱਜ਼ਤ ਆਬਰੂ ਅਸਮਤ ਲਈ ਖਤਰਾ ਬਣੇ ਤੇ ਲੁੱਟ ਲਵੇ, ਦੁਰਾਚਾਰੀ, ਬਲਾਤਕਾਰੀ ਸਾਰੀ ਦੁਨੀਆ 'ਚ ਮੌਜੂਦ ਹੈ। ਪਾਪ ਜੋ ਮਨ ਦੇ ਤਲ ਤੇ ਬੁਰਾ ਸੋਚਿਆ ਜਾਂਦਾ ਹੈ, ਉਸੇ ਨੂੰ ਹੀ ਪਾਪ ਕਹਿੰਦੇ ਨੇ। ਔਰ ਤਨ ਦੇ ਤਲ ਤੇ ਜੋ ਬੁਰਾ ਕਰ ਦਿੱਤਾ ਜਾਂਦਾ ਹੈ, ਇਸੇ ਨੂੰ ਹੀ ਅਪਰਾਧ ਕਹਿੰਦੇ ਨੇ। ਮੈਂ ਅਕਸਰ ਅਰਜ਼ ਕਰਦਾ ਹੁੰਦਾ, ਅਪਰਾਧੀ ਜ਼ਿਆਦਾ ਨਹੀਂ ਨੇ। ਭਾਰਤ ਦੀ ਇੱਕ ਮੈਗਜ਼ੀਨ ਦੇ ਵਿੱਚ ਮੈਨੂੰ ਪੜ੍ਹਨ ਨੂੰ ਮਿਲਿਆ, ਅਪਰਾਧੀ ਤੇ 1% ਵੀ ਨਹੀਂ, 100 ਦੇ ਪਿੱਛੋਂ ਇੱਕ ਵੀ ਨਹੀਂ। ਪਤਾ ਹੈ ਉਹਨਾਂ ਨੇ ਆਂਕੜੇ ਕਿੱਥੋਂ ਇਕੱਠੇ ਕੀਤੇ? ਜੇਲ੍ਹਾਂ ਤੋਂ। ਜੇਲ੍ਹਾਂ ਤੋਂ। ਸਾਰੀ ਦੁਨੀਆ ਦੀ ਜੇਲ੍ਹਾਂ ਦੇ ਜਿਹੜੇ ਕ੍ਰਿਮੀਨਲ ਬੰਦੇ ਸਨ, ਜਿਨ੍ਹਾਂ ਨੇ ਬਹੁਤ ਵੱਡੇ ਵੱਡੇ ਕ੍ਰਾਈਮ ਕੀਤੇ, ਡਕੈਤ ਔਰ ਬਲਾਤਕਾਰੀ ਤੇ ਕਾਤਲ, ਉਹ ਉਹਨਾਂ ਦੇ ਆਂਕੜੇ ਨੇ ਕਿਧਰੇ 10,000 ਦੇ ਪਿੱਛੇ ਇੱਕ ਬਣਦਾ, 100 ਦੇ ਪਿੱਛੇ ਵੀ ਇੱਕ ਨਹੀਂ। ਅਪਰਾਧੀ ਦੁਨੀਆ ਦੇ ਵਿੱਚ ਜ਼ਿਆਦਾ ਨਹੀਂ ਨੇ, ਸੰਸਾਰ ਦੀ ਆਬਾਦੀ ਦਾ ਇੱਕ ਹਿੱਸਾ ਵੀ ਨਹੀਂ ਨੇ, 100% ਇੱਕ ਹਿੱਸਾ ਵੀ ਨਹੀਂ 100 ਦੇ ਵਿੱਚ। ਕਿਉਂਕਿ ਅਪਰਾਧ ਕਰਨਾ ਕੋਈ ਸੌਖਾ ਨਹੀਂ ਹੈ। ਪੁਲਿਸ ਹੈ, ਜੇਲ੍ਹਾਂ ਨੇ, ਹਥਕੜੀਆਂ ਨੇ, ਸਜ਼ਾਵਾਂ ਨੇ, ਅਦਾਲਤਾਂ ਨੇ, ਕਾਨੂੰਨ ਹੈ। ਪਾਪ ਕਰਨਾ ਸੌਖਾ ਹੈ। ਇੱਥੇ ਮੈਂ ਸਟੇਜ ਤੇ ਬੈਠਾ, ਅੰਦਰ ਮੈਂ ਬੁਰਾ ਸੋਚਾਂ ਤੇ ਤੁਹਾਨੂੰ ਕੀ ਪਤਾ? ਕਿਸੇ ਨੂੰ ਕੁਝ ਨਹੀਂ ਪਤਾ। ਪਾਪ ਕਾਨੂੰਨ ਦੀ ਪਕੜ ਦੇ ਚ ਨਹੀਂ ਆਉਂਦਾ, ਸਮਾਜ ਦੀ ਪਕੜ ਦੇ ਚ ਨਹੀਂ ਆਉਂਦਾ, ਕੇਵਲ ਗੁਰੂ ਦੀ ਪਕੜ ਦੇ ਚ ਆਉਂਦਾ ਹੈ, ਪਰਮਾਤਮਾ ਦੀ ਪਕੜ ਦੇ ਚ ਆਉਂਦਾ, ਹੋਰ ਕਿਸੇ ਦੀ ਪਕੜ ਚ ਨਹੀਂ ਆਉਂਦਾ। ਤੇ ਪਾਪ ਤੇ ਮਨੁੱਖ ਦਾ ਮਨ ਕਰਦਾ ਹੀ ਰਹਿੰਦਾ, ਕਰਦਾ ਹੀ ਰਹਿੰਦਾ। ਗੁਸਤਾਖੀ ਮਾਫ, ਕਿਸੇ ਨੂੰ ਕੁਝ ਨਹੀਂ ਪਤਾ ਚੱਲਦਾ। ਮੈਂ ਪਹਿਲੇ ਮਾਫੀ ਮੰਗ ਲਵਾਂ, ਸੰਸਾਰ ਦੇ ਵਿੱਚ ਦੇਸ਼ ਵਿਦੇਸ਼ਾਂ ਦਾ ਭਰਮਣ ਕਰਦਿਆਂ ਆਇਆ, ਅੱਜ ਤੱਕ ਸੈਂਕੜੇ ਨਹੀਂ ਹਜ਼ਾਰਾਂ ਮਨੁੱਖਾਂ ਨੇ ਮੈਨੂੰ ਕਿਹਾ ਇਸ 50 ਸਾਲ ਦੇ ਕਥਾ ਕਰਨ ਦੇ ਦੌਰ ਵਿੱਚ, ਗਿਆਨੀ ਜੀ ਕੀ ਕਰੀਏ, ਗੁਰਦੁਆਰੇ ਵੀ ਮਨ ਗਲਤ ਸੋਚਦਾ, ਕੀ ਕਰੀਏ? ਇੱਕ ਨਹੀਂ, ਇਹ ਸਾਰੀ ਗਿਣਤੀ ਮੈਂ 50 ਸਾਲ ਦੀ ਕਰਾਂ ਔਰ ਸਾਰੇ ਮੁਲਕਾਂ ਦੀ ਕਰਾਂ ਤੇ ਆਪਣੇ ਮੁਲਕ ਦੀ ਕਰਾਂ ਤੇ ਹਜ਼ਾਰਾਂ ਬਣਦੇ ਨੇ। ਕਹਿੰਦੇ ਕੀ ਕਰੀਏ ਗਿਆਨੀ ਜੀ, ਗੁਰਦੁਆਰੇ ਬੈਠਿਆਂ ਵੀ ਮਨ ਗਲਤ ਸੋਚਦਾ ਹੈ ਤੇ ਗਲਤ ਸੋਚਣਾ ਤੇ ਪਾਪ ਹੈ, ਤੇ ਹੁਣ ਗੁਰਦੁਆਰੇ ਬੈਠਾ ਵੀ ਪਾਪ ਕਰੀ ਜਾ, ਕਿਸੇ ਨੂੰ ਕੁਛ ਨਹੀਂ ਪਤਾ, ਕੁਛ ਨਹੀਂ ਪਤਾ।
ਪ੍ਰਭੂ ਨੇ ਪਰਦਾ ਪਾਇਆ ਹੈ, ਪਰਮਾਤਮਾ ਨੇ ਪਰਦਾ ਪਾਇਆ ਹੈ। ਪ੍ਰਭ ਸਭ ਕਿਛ ਜਾਣੇ ਜਿਨ ਤੂੰ ਕੀਆ, ਪਰ ਜੋ ਤੂੰ ਸੋਚਦਾ ਪਿਆ, ਕਰਦਾ ਪਿਆ, ਪ੍ਰਭੂ ਨੂੰ ਪਤਾ। ਜੋ ਜੋ ਕੀਨੋ ਸੋ ਤੁਮ ਜਾਣਿਓ, ਪੇਖਿਓ ਠੌਰ ਨਾਹੀ ਕਛ ਡੀਠ ਕਰ। ਮੈਂ ਕੁਛ ਵੀ ਕਰਾਂ ਔਰ ਕਿਧਰੇ ਵੀ ਕਰਾਂ, ਤੂੰ ਤੇ ਹਰ ਵਕਤ ਉੱਥੇ ਮੌਜੂਦ ਹੈ, ਤੂੰ ਤੇ ਦੇਖਦਾ ਹੈ। ਜੋ ਜੋ ਕੀਨੋ ਸੋ ਤੂੰ ਜਾਣਿਓ, ਜੋ ਅੱਜ ਤੱਕ ਮੈਂ ਕੀਤਾ ਕਾਨੂੰਨ ਤੋਂ ਛੁਪਾਇਆ ਹੋਵੇਗਾ, ਸਮਾਜ ਤੋਂ ਛੁਪਾਇਆ ਹੋਵੇਗਾ, ਐ ਮੇਰੇ ਪਰਵਰਦਿਗਾਰ ਮੈਂ ਤੈਥੋਂ ਨਹੀਂ ਛੁਪਾ ਸਕਦਾ, ਤੂੰ ਤੇ ਦੇਖਦਾ ਦੇਖਦਾ, ਵਿਆਪਕ ਹੈ, ਤੂੰ ਤੇ ਦੇਖਦਾ। ਪ੍ਰਭ ਸਭ ਕਿਛ ਜਾਣੇ ਜਿਨ ਤੂੰ ਕੀਆ। ਖੈਰ ਲਮਕਾਵਾਂ ਨਾ, ਸਾਰੇ ਔਗਣਾਂ ਤੇ ਪਰਦਾ ਪਾਇਆ ਹੈ ਪ੍ਰਭੂ ਨੇ, ਸਾਰੇ ਗੁਨਾਹ ਢਕੇ ਨੇ। ਸਤਿਗੁਰ ਢਾਕ ਲਿਆ ਮੋਇ ਪਾਪੀ ਪਰਦਾ, ਜੈ ਪ੍ਰਸਾਦ ਤੇਰੇ ਅਨਕ ਛਿਦਰ ਢਾਕੇ। ਕੋਲ ਬੈਠਾ ਇੱਕ ਮਨੁੱਖ ਬੁਰਾ ਸੋਚ ਰਿਹਾ ਹੈ, ਕੋਲ ਬੈਠੇ ਨੂੰ ਵੀ ਨਹੀਂ ਪਤਾ ਕੀ ਸੋਚਦਾ। ਪ੍ਰਭੂ ਨੇ ਇੰਤਜ਼ਾਮ ਕਰ ਰੱਖਿਆ, ਕੁਝ ਵੀ ਨਹੀਂ ਪਤਾ ਚੱਲਦਾ। ਜਹ ਪ੍ਰਸਾਦ, ਇਹ ਤੇ ਉਹਦੀ ਬਖਸ਼ਿਸ਼ ਹੈ। ਪਰ ਮੈਂ ਅਰਜ਼ ਕਰਾਂ, ਕਾਨੂੰਨ ਤੇ ਸਮਾਜ ਸਿਰਫ ਅਪਰਾਧ ਨੂੰ ਪਕੜਦਾ ਹੈ, ਤੇ ਭਾਰਤ ਦੇ ਲੇਖਕ ਸਾਹਿਤਕਾਰ ਆਲਮ ਫਾਜ਼ਲ ਕਹਿੰਦੇ ਨੇ, ਅਪਰਾਧੀ ਕਿਧਰੇ 10,000 ਪਿੱਛੇ ਇੱਕ ਹੈ, ਜ਼ਿਆਦਾ ਨਹੀਂ। ਪਾਪੀ ਗੁਸਤਾਖੀ ਮਾਫ, ਇੰਜ ਕਹਿ ਲਓ ਲੱਖਾਂ 'ਚ ਕੋਈ ਇੱਕ ਅੱਧ ਹੋਵੇਗਾ ਜਿਹੜਾ ਪਾਪੀ ਨਾ ਹੋਵੇ। ਮੈਂ ਮਾਫੀ ਪਹਿਲੇ ਮੰਗ ਲਵਾਂ, ਕੋਈ ਲੱਖਾਂ 'ਚ ਇੱਕ ਹੋਵੇਗਾ ਜਿਹੜਾ ਪਾਪੀ ਨਾ ਹੋਵੇ। ਬੁਰਾ ਤੇ ਮਨੁੱਖ ਪਾਠ ਕਰਦਿਆਂ ਵੀ ਸੋਚੀ ਜਾਂਦਾ ਹੁੰਦਾ ਹੈ, ਵਾਹਿਗੁਰੂ ਵਾਹਿਗੁਰੂ ਜਪਦਿਆਂ ਵੀ ਸੋਚੀ ਜਾਂਦਾ ਹੁੰਦਾ ਹੈ, ਗੁਰਦੁਆਰੇ ਬੈਠਿਆਂ ਵੀ ਕਰੀ ਜਾਂਦਾ ਹੈ। ਪਾਪ ਦੀ ਖੁੱਲ੍ਹ ਹੈ। ਪਾਪ ਕੇਵਲ ਪਰਮਾਤਮਾ ਦੇਖਦਾ ਹੈ, ਤੇ ਮਨੁੱਖ ਪਰਮਾਤਮਾ ਤੋਂ ਬੇਪਰਵਾਹ ਹੋਵੇ ਤੇ ਫਿਰ ਕਰੀ ਜਾਏ। ਖੇਡ ਤੇ ਸਾਰੀ ਪਰਮਾਤਮਾ ਦੀ। ਜਪ ਤਪ, ਜਪ ਦੀ ਤਪਸ਼, ਜਪ ਦੀ ਅਗਨੀ, ਇਹ ਠੰਡੀ ਅਗਨ ਹੈ। ਅੱਗ ਕਿਉਂ ਆਖਿਆ ਹੈ? ਜਲਾਂਦੀ ਹੈ। ਤੁਸੀਂ ਆਖੋਗੇ ਜਦ ਠੰਡੀ ਹੈ ਤੇ ਜਲਾਂਦੀ ਹੈ। ਹਾਂ, ਜਲਾਂਦੀ ਹੈ, ਪਾਪਾਂ ਨੂੰ ਜਲਾਂਦੀ ਹੈ, ਔਗਣਾਂ ਨੂੰ ਜਲਾਂਦੀ ਹੈ, ਗੁਨਾਹਾਂ ਨੂੰ ਜਲਾਂਦੀ ਹੈ।
ਜੈਸੇ ਜਪਦਿਆਂ ਜਪਦਿਆਂ, ਜਪਣ ਨੂੰ ਤਪ ਕਹਿੰਦੇ ਨੇ। ਜਪ ਤੋਂ ਜੋ ਤਪ ਹੁੰਦਾ ਹੈ, ਜਪ ਦੀ ਤਪਸ਼, ਜਪ ਦੀ ਅਗਨ, ਯੋਗਾ ਅਗਨ, ਨਾਮ ਅਗਨ। ਜੈਸੇ ਜਪ ਤਪ ਬਣ ਜਾਏ, ਜਪ ਤੇ ਕਰ ਰਿਹਾ ਅਜੇ ਤਪ ਨਹੀਂ ਬਣਿਆ, ਜਪ ਤੇ ਕਰ ਰਿਹਾ ਅਜੇ ਅਗਨ ਪ੍ਰਗਟ ਨਹੀਂ ਹੋਈ, ਪੱਥਰ ਤੇ ਰਗੜ ਰਿਹਾ ਅਜੇ ਅਗ ਨਹੀਂ ਪੈਦਾ ਹੋਈ। ਪੱਥਰ ਦੋ ਰਗੜ ਕੇ ਜ਼ਰਾ ਗਰਮ ਹੋ ਜਾਣ ਤਾਂ ਅੱਗ ਪੈਦਾ ਹੁੰਦੀ। ਪ੍ਰਾਚੀਨ ਕਾਲ ਦੇ ਵਿੱਚ ਪੱਥਰਾਂ ਨੂੰ ਰਗੜ ਕੇ ਹੀ ਅੱਗ ਪੈਦਾ ਕਰਦੇ ਸਨ। ਰਗੜ ਰਹੇ ਨੇ, ਰਗੜ ਰਹੇ ਨੇ, ਪੱਥਰ ਗਰਮ ਹੋ ਗਏ, ਅੱਗ ਨਿਕਲ ਗਈ। ਲੱਕੜ ਨੂੰ ਵੀ ਰਗੜ ਕੇ ਅੱਗ ਪੈਦਾ ਕਰਦੇ ਸਨ ਜਿਨ੍ਹਾਂ ਜਿਨ੍ਹਾਂ ਇਲਾਕਿਆਂ 'ਚ ਪੱਥਰ ਨਹੀਂ ਸਨ। ਉਹਨੂੰ ਕਰੰਤੇ ਦੀ ਅੱਗ ਕਹਿੰਦੇ ਸਨ, ਸ਼ੁੱਧ ਅਗਨ। ਇੰਝ ਦੋ ਲੱਕੜਾਂ ਨੂੰ ਰਗੜਨਾ, ਗਰਮ ਹੋ ਕੇ ਅੱਗ ਪੈਦਾ ਹੋ ਜਾਂਦੀ ਸੀ। ਜਪ ਦੇ 'ਚ ਕੀ ਹੈ? ਸੁਰਤ ਤੇ ਸ਼ਬਦ, ਧਿਆਨ ਤੇ ਸ਼ਬਦ, ਦੋਹਾਂ ਦਾ ਜੋੜ ਚੱਲਦਾ ਰਹੇ, ਚੱਲਦਾ ਰਹੇ, ਚੱਲਦਾ ਰਹੇ, ਤਪ ਪੈਦਾ ਹੋ ਜਾਂਦਾ, ਅਗਨ ਪੈਦਾ ਹੋ ਜਾਂਦੀ ਹੈ। ਉਹਨੂੰ ਬ੍ਰਹਮ ਅਗਨ ਕਹਿੰਦੇ ਨੇ, ਉਹਨੂੰ ਯੋਗਾ ਅਗਨ ਕਹਿੰਦੇ ਨੇ, ਉਹਨੂੰ ਨਾਮ ਅਗਨ ਕਹਿੰਦੇ ਨੇ। ਕਬੀਰ ਉਸ ਨੂੰ ਬ੍ਰਹਮ ਅਗਨ ਕਹਿੰਦੇ ਨੇ ਆਪਣੇ ਸ਼ਬਦ ਵਿੱਚ, ਬ੍ਰਹਮ ਅਗਨ ਸਹਿਜੇ ਪਰਜਾਲੀ ਏਕੇ ਚੋਟ ਸਿਧਾਇਆ। ਬ੍ਰਹਮ ਅਗਨੀ ਦੀ ਇੱਕੋ ਹੀ ਚੋਟ ਦੇ ਨਾਲ ਜਨਮਾਂ ਜਨਮਾਂਤਰਾਂ ਦੇ ਸਾਰੇ ਗੁਨਾਹ ਜਲ ਗਏ, ਖਾਕ ਹੋ ਗਏ, ਭਸਮ ਹੋ ਗਏ। ਇਹਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਇੰਜ ਕਹਿੰਦੇ ਨੇ, ਲੱਖ ਮੜੀਆ ਕਰ ਇਕੱਠੇ ਏਕ ਰਤੀ ਲੈ ਬਾਏ। ਇੱਕ ਰੱਤੀ ਮਾਤਰ ਅਗਨ ਦੇ ਨਾਲ ਲੱਖਾਂ ਮਣ ਲੱਕੜਾਂ ਭਸਮ ਕੀਤੀਆਂ ਜਾ ਸਕਦੀਆਂ। ਲੱਖਾਂ ਮਣ ਲੱਕੜਾਂ ਨੂੰ ਸਾੜਨ ਵਾਸਤੇ ਲੱਖਾਂ ਮਣ ਅੱਗ ਨਹੀਂ ਚਾਹੀਦੀ, ਇੱਕ ਤਿਲ ਜਿਤਨੀ ਚਿਨਗਾਰੀ ਚਾਹੀਦੀ। ਲੱਖਾਂ ਮਣ ਲੱਕੜ ਜਲ ਜਾਏ। ਜਿਸ ਦਿਨ ਜਪ ਤਪ ਬਣ ਜਾਂਦਾ ਹੈ, ਬਸ ਉਸ ਤਪਸ਼ ਦੇ ਨਾਲ, ਉਸ ਸੋਜ਼ ਦੇ ਨਾਲ, ਉਸ ਅਗਨੀ ਦੇ ਨਾਲ ਜਨਮਾਂ ਜਨਮਾਂਤਰਾਂ ਦੇ ਗੁਨਾਹ ਪਾਪ ਜਲ ਜਾਂਦੇ ਨੇ, ਖਾਕ ਹੋ ਜਾਂਦੇ ਨੇ। ਹੁਣ ਮੈਂ ਅਰਜ਼ ਕਰਾਂ, ਧਿਆਨ ਬਾਹਰ ਦੀ ਤਰਫ ਜਾਏ, ਕੇਂਦਰ ਅਹੰਕਾਰ ਹੈ। ਧਿਆਨ ਅੰਦਰ ਦੀ ਤਰਫ ਜਾਏ, ਕੇਂਦਰ ਨਿਰੰਕਾਰ ਹੈ। ਧਿਆਨ ਬਾਹਰ ਦੀ ਤਰਫ ਆਪਣੇ ਆਪ ਜਾਂਦਾ ਹੈ, ਨਿਵਾਣ ਹੈ। ਵਿਕਾਰੀ ਬਣਨ ਵਾਸਤੇ, ਕਾਮੀ ਬਣਨ ਵਾਸਤੇ, ਕ੍ਰੋਧੀ ਬਣਨ ਵਾਸਤੇ, ਲੋਭੀ ਬਣਨ ਵਾਸਤੇ, ਦੁਰਾਚਾਰੀ ਬਣਨ ਵਾਸਤੇ ਕੋਈ ਕਿਤਾਬਾਂ ਪੜ੍ਹਨ ਦੀ ਲੋੜ ਨਹੀਂ, ਕਿਸੇ ਤੋਂ ਪ੍ਰੇਰਣਾ ਲੈਣ ਦੀ ਲੋੜ ਨਹੀਂ। ਪਾਣੀ ਨਿਵਾਣ ਦੀ ਤਰਫ ਆਪੇ ਹੀ ਜਾਂਦਾ, ਆਪੇ ਹੀ ਜਾਂਦਾ। ਬਾਹਰ ਦਾ ਕੇਂਦਰ ਅਹੰਕਾਰ, ਮੈਂ ਹਾਂ, ਮੈਂ ਅਹੰ।
ਤਾਂ ਹੁਣ ਮੈਂ ਵੱਡਾ ਤਾਂ ਹੋ ਸਕਦਾ, ਮੈਂ ਮਹਾਨ ਤਾਂ ਹੋ ਸਕਦਾ, ਮੇਰੇ ਕੋਲ ਕੁਝ ਮਹਾਨ ਹੋਵੇ। ਤੋ ਪਹਿਲਾ ਮੇਰੀ ਉਮਰ ਬਹੁਤ ਵੱਡੀ ਹੋਵੇ। ਜੇ ਜੁਗ ਚਾਰੇ ਆਰਜਾ, ਹੋਰ 10 ਹੋਣੀ ਹੋਵੇ, ਹੋਰ 10 ਗੁਣਾ ਜ਼ਿਆਦਾ। ਜੀਵਨ ਦੀ ਲਾਲਸਾ ਕਦੀ ਮੁੱਕਦੀ ਨਹੀਂ। ਮੌਤ ਆ ਕੇ ਜੀਵਨ ਮੁਕਾ ਦਿੰਦੀ ਹੈ ਸਰੀਰ ਦਾ, ਲਾਲਸਾ ਨਹੀਂ ਮੁੱਕਦੀ। ਇਹਨੂੰ ਮੈਂ ਜੋ ਬਿਆਨ ਕਰਦਾ ਹੁੰਦਾ, ਸਮਾਂ ਹੋ ਗਿਆ, ਬਾਕੀ ਖੁਲਾਸਾ ਕੱਲ੍ਹ ਕਰਾਂਗਾ। ਸਰੀਰ ਦੀ ਮੌਤ ਲੋਭ ਦੀ ਮੌਤ ਨਹੀਂ ਹੈ। ਸਰੀਰ ਦੀ ਮੌਤ ਹੰਕਾਰ ਦੀ ਮੌਤ ਨਹੀਂ ਹੈ। ਸਰੀਰ ਦੀ ਮੌਤ ਵਾਸ਼ਨਾ ਦੀ ਮੌਤ ਨਹੀਂ ਹੈ। ਸਰੀਰ ਦੀ ਮੌਤ ਕਾਮਨਾਵਾਂ ਦੀ ਮੌਤ ਨਹੀਂ ਹੈ। ਅਗਰ ਸਰੀਰ ਦੀ ਮੌਤ ਵਾਸ਼ਨਾ ਦੀ ਵੀ ਮੌਤ ਹੈ, ਹੰਕਾਰ ਦੀ ਵੀ ਮੌਤ ਹੈ, ਔਰ ਲੋਭ ਤੇ ਕਾਮਨਾਵਾਂ ਦੀ ਵੀ ਮੌਤ ਹੈ, ਫਿਰ ਜਪ ਤਪ ਕਰਨ ਦੀ ਲੋੜ ਹੀ ਨਹੀਂ। ਇੱਕ ਦਿਨ ਮਰਾਂਗੇ, ਸਭ ਕੁਝ ਆਪੇ ਹੀ ਮਰ ਜਾਏਗਾ। ਨਹੀਂ ਮਰਦਾ। ਤਨ ਮਰ ਗਿਆ, ਵਾਸ਼ਨਾ ਨਹੀਂ ਮਰੀ। ਤਨ ਮਰ ਗਿਆ, ਕਾਮਨਾਵਾਂ ਨਹੀਂ ਮਰੀਆਂ। ਹਜ਼ਾਰੋਂ ਖਾਹਿਸ਼ें ਸਾਥ ਲੇਕਰ ਦਮ ਨਿਕਲਤਾ ਹੈ। ਇੱਕ ਇੱਕ ਸਵਾਸ ਦੇ ਉੱਤੇ ਪਤਾ ਨਹੀਂ ਕਿਤਨੀਆਂ ਕਾਮਨਾਵਾਂ, ਵਾਸ਼ਨਾਵਾਂ। ਤਨ ਦੀ ਮੌਤ ਨਾਲ ਹੰਕਾਰ ਦੀ ਮੌਤ ਨਹੀਂ ਆਉਂਦੀ, ਵਾਸ਼ਨਾ ਦੀ ਮੌਤ ਨਹੀਂ ਆਉਂਦੀ। ਇਹ ਜਪ ਤਪ ਸਰੀਰ ਨੂੰ ਅਗਨ ਭੇਟ ਕੀਤਾ ਜਾਏ, ਉਸ ਤੋਂ ਪਹਿਲੇ ਗੁਨਾਹਾਂ ਨੂੰ ਬ੍ਰਹਮ ਦੀ ਅਗਨ ਦੇ ਜਲਾ ਦੇਵੇ ਮਨੁੱਖ। ਸਰੀਰ ਨੂੰ ਚਿਤਾ ਤੇ ਰੱਖ ਕੇ ਜਲਾ ਦਿੱਤਾ ਜਾਏ, ਉਸ ਤੋਂ ਪਹਿਲੇ ਨਾਮ ਦੀ ਅਗਨ ਦੇ ਸਾਰੇ ਗੁਨਾਹਾਂ ਨੂੰ ਸਾੜ ਦੇ, ਤਾਂ ਸੰਸਾਰ ਤੇ ਆਇਆ ਸਫਲ।
ਗਿਆਨ ਦਾ ਸਾਗਰ, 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 ਗਿਆਨ ਦਾ ਸਾਗਰ।